ਐਲੀਮੈਂਟਰੀ ਜਰਖੜ ਖੇਡਾਂ ਦੋ ਹਜ਼ਾਰ ਪੱਚੀ, ਪੰਜਾਬ ਦੀਆਂ ਧੀਆਂ ਦਾ ਮਾਣ ਅਵਾਰਡ। ਸੋ ਸਾਡੇ ਸਾਰੇ ਹੀ ਉਹ ਅਧਿਆਪਕ ਸਾਹਿਬਾਨ ਜਿਨ੍ਹਾਂ ਨੂੰ ਅੱਜ ਬਹੁਤ ਚਾਅ ਹੈ ਕਿ ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਨੂੰ ਅੱਜ ਪੰਜਾਬ ਦੀਆਂ ਧੀਆਂ ਦਾ ਮਾਣ ਅਵਾਰਡ ਦਿੱਤਾ ਜਾ ਰਿਹਾ, ਉਹ ਸਾਰੇ ਹੀ ਸਾਡੇ ਅਧਿਆਪਕ ਸਾਹਿਬਾਨ ਵੀ ਵਧਾਈ ਦੇ ਹੱਕਦਾਰ ਨੇ। ਅੱਜ ਇਸ ਖੂਬਸੂਰਤ ਸਨਮਾਨ ਸਮਾਰੋਹ ਦੇ ਵਿੱਚ ਸਾਰੇ ਤੁਸੀਂ ਸ਼ਾਮਲ ਹੋ, ਤੁਸੀਂ ਸਾਰੇ ਵਧਾਈ ਦੇ ਹੱਕਦਾਰ ਹੋ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ। ਸੋ ਬਹੁਤ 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 ਮੁਬਾਰਕਾਂ ਜੀ। ਲੋਕ ਗਾਇਕ ਜਸਵੰਤ ਸਿੰਘ ਜੀ ਸੰਧੀਲਾ ਸਾਹਿਬ, ਕਿਆ ਬਾਤ ਆ ਸੰਧੀਲਾ ਸਾਹਿਬ, ਸਾਡੇ ਸਾਰੇ ਹੀ ਸਾਡੇ ਗਾਇਕਾਂ ਦੇ ਪ੍ਰੇਰਨਾ ਸਰੋਤ, ਬਹੁਤ ਖੂਬਸੂਰਤ ਲੇਖਣੀ, ਬਹੁਤ ਖੂਬਸੂਰਤ ਗਾਇਕੀ, ਗਾਇਕੀ ਦੇ ਖੇਤਰ ਵਿੱਚ ਪੰਜ ਦਹਾਕੇ ਪੈੜਾਂ ਪਾਉਣ ਵਾਲੇ ਸਾਫ ਸੁਥਰੇ ਗੀਤਾਂ ਨੂੰ ਗਾਉਣ ਪ੍ਰਤੀ ਜਸਵੰਤ ਸੰਧੀਲਾ ਜੀ ਸਾਡੇ ਮਾਨਯੋਗ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਇਹਨਾਂ ਦੇ ਬਹੁਤ ਵੱਡੇ ਫੈਨ ਨੇ, ਬਹੁਤ ਪਿਆਰ ਆ ਇਹਨਾਂ ਦੇ ਨਾਲ ਇਹਨਾਂ ਦਾ। ਸੋ ਸੰਧੀਲਾ ਸਾਹਿਬ ਦੇ ਬਹੁਤ ਪਿਆਰੇ ਲਿਖੇ ਹੋਏ ਗੀਤ ਜਿੱਥੇ ਵੀ ਪੰਜਾਬੀ ਵਸਦੇ ਨੇ ਸੰਧੀਲਾ ਸਾਹਿਬ ਨੂੰ ਸੁਣਿਆ ਜਾਂਦਾ। ਸੰਧੀਲਾ ਸਾਹਿਬ ਬਹੁਤ ਬਹੁਤ ਮੁਬਾਰਕਾਂ। ਸੋ ਇਹਦੇ ਨਾਲ ਮਾਤਾ ਸਾਹਿਬ ਕੌਰ ਸਪੋਰਟਸ ਚੈਰੀਟੇਬਲ ਟਰਸਟ ਦੀ ਵਧਾਈ ਦਾ ਹੱਕਦਾਰ ਆ, ਜਿਨ੍ਹਾਂ ਨੇ ਬਹੁਤ ਮਾਣ ਮੱਤੀਆਂ ਸ਼ਖਸੀਅਤਾਂ ਨੂੰ ਅੱਜ ਦੇ ਇਸ ਸਨਮਾਨ ਸਮਾਰੋਹ ਦੇ ਦੇ ਵਾਸਤੇ ਚੁਣਿਆ। ਸੋ ਬਹੁਤ ਬਹੁਤ ਮੁਬਾਰਕਾਂ। ਉਹ ਭਰਾ ਥੋੜਾ ਜਿਹਾ ਸਾਊਂਡ ਥੋੜੀ ਦੇਰ ਲਈ ਰੋਕ ਲਓ ਪਲੀਜ਼, ਬਸ ਪੰਜ ਮਿੰਟ ਲਈ। ਅਗਲਾ ਸਨਮਾਨ ਆ ਜੀ ਸਰਦਾਰ ਤਾਰਾ ਸਿੰਘ ਘਣਗਸ ਯੂਕੇ, ਸੱਤਰਵੇਂ ਅੱਸੀਵੇਂ ਦਹਾਕੇ ਦੇ ਧਨਾਤਰ ਕਬੱਡੀ ਖਿਡਾਰੀ। ਵਾਹ ਜੀ ਵਾਹ, ਬਹੁਤ ਵੱਡਾ ਨਾਮ ਇਹਨਾਂ ਦਾ ਨਾਮ ਬਲਵਿੰਦਰ ਸਿੰਘ ਖਿੱਡਾ, ਸਵਰਗੀ ਸ਼੍ਰੀ ਦੇਵੀ ਦਿਆਲ ਬਾਗ ਕਬੱਡੀ ਦੇ ਮੈਦਾਨਾਂ ਵਿੱਚ ਗੂੰਜਦਾ ਰਿਹਾ। ਸਰਕਲ ਸਟਾਈਲ। ਉਹ ਭਰਾ ਜੀ ਪੰਜ ਕੁ ਮਿੰਟ ਲਈ ਸਾਊਂਡ ਬੰਦ ਕਰ ਦਿਓ, ਪੰਜ ਕੁ ਮਿੰਟ ਲਈ, ਉਸ ਤੋਂ ਬਾਅਦ ਸੈਟਿੰਗ ਕਰਾ ਦਿਓ।
ਹੈਲੋ, ਸਾਊਂਡ ਬੰਦ ਕਰੋ ਬਾਈ ਜੀ, ਗੈਲਰੀ ਸਾਊਂਡ ਬੰਦ ਕਰੋ ਸਰ।
ਕਬੱਡੀ ਖੇਡ ਦੀ ਬਦੌਲਤ ਹੀ ਤਾਰਾ ਸਿੰਘ ਘਣਗਸ ਨੂੰ ਯੂਕੇ ਵਿੱਚ ਵਸਣ ਦਾ ਮੌਕਾ ਮਿਲਿਆ। ਆਪ ਦੀਆਂ ਕਬੱਡੀ ਖੇਡ ਦੀਆਂ ਵਡਮੁੱਲੀਆਂ ਪ੍ਰਾਪਤੀਆਂ ਲਈ ਅੱਜ ਆਪ ਜੀ ਨੂੰ ਸਵਰਗੀ ਦੇਵੀ ਦਿਆਲ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਬਹੁਤ ਬਹੁਤ ਮੁਬਾਰਕਾਂ। ਹਾਂਜੀ, ਅਗਲਾ ਸਨਮਾਨ ਉਲੰਪੀਅਨ ਬਲਵਿੰਦਰ ਸਿੰਘ ਸ਼ੰਮੀ ਜੀ, ਸਾਡੇ ਪੰਜਾਬ ਦਾ ਮਾਣ, ਸਾਡੀ ਪੰਜਾਬ ਦੀ ਸ਼ਾਨ, ਸਾਡੀ ਧਰਤੀ ਦਾ ਮਾਣ, ਸਾਡੀ ਮਿੱਟੀ ਦਾ ਮਾਣ, ਜਿਨ੍ਹਾਂ ਨੇ ਆਪਣੀ ਖੇਡ ਦਾ ਲੋਹਾ ਮਨਵਾਇਆ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਹਾਕੀ ਦੇ ਖੇਤਰ ਵਿੱਚ ਚੰਗਾ ਨਾਮਣਾ ਖੱਟਿਆ। ਹਾਕੀ ਜਦੋਂ ਵੀ ਪੰਜਾਬੀ ਹਾਕੀ ਦੀ ਟੀਮ ਦੇ ਵਿੱਚ ਹੁੰਦੇ ਸੀ ਤਾਂ ਇੰਡੀਆ ਨੇ ਜਿੰਨੀ ਵਾਰ ਸੋਨੇ ਦੇ ਮੈਡਲ ਜਿੱਤੇ ਨੇ, ਸੋ ਪੰਜਾਬ ਦੇ ਖਿਡਾਰੀਆਂ ਦਾ ਨਾਮ ਉਹਨਾਂ ਵਿੱਚ ਆਉਂਦਾ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ। ਕਿਸੇ ਵੇਲੇ ਜਰਮਨ ਦੇ ਉਸ ਵੇਲੇ ਦੇ ਸ਼ਾਸਕ ਨੇ ਵੀ ਪੰਜਾਬ ਦੇ ਖਿਡਾਰੀਆਂ ਦੀ ਤਾਰੀਫ ਕੀਤੀ ਸੀ। ਸੋ ਹਾਕੀ ਸਾਡੀ ਜਿੰਦ ਜਾਨ, ਹਾਕੀ ਸਾਡਾ ਮਾਣ। ਬਹੁਤ ਬਹੁਤ ਮੁਬਾਰਕਾਂ ਉਲੰਪੀਅਨ ਬਲਵਿੰਦਰ ਸਿੰਘ ਸ਼ੰਮੀ ਜੀ, ਤਾੜੀਆਂ ਵੀ ਜ਼ੋਰਦਾਰ। ਵਾਹ ਜੀ ਵਾਹ। ਅਗਲਾ ਸਾਡਾ ਸਨਮਾਨ ਸਾਡੀ ਬਹੁਤ ਹੀ ਮਾਨਯੋਗ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ, ਉਹ ਸਾਡੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਰ, ਸਨਮਾਨ ਹੋ ਰਿਹਾ ਜਿੱਥੇ। ਹਾਂਜੀ, ਅਗਲਾ ਸਨਮਾਨ ਨਵਦੀਪ ਸਿੰਘ ਗਿੱਲ, ਸਾਡੀ ਨੌਜਵਾਨ ਪੀੜ੍ਹੀ ਲਈ ਪ੍ਰੇਰਨਾ ਸਰੋਤ, ਜ਼ੋਰਦਾਰ ਤਾੜੀਆਂ, ਜਿਹੜੇ ਖੇਡਾਂ ਨੂੰ ਇੰਨਾ ਪਿਆਰ ਕਰਦੇ ਨੇ। ਜੇ ਆਪਾਂ ਗੱਲ ਕਰੀਏ ਕਿ ਜਗਰੂਪ ਸਿੰਘ ਜਰਖੜ ਜੀ ਜਿਵੇਂ ਖੇਡਾਂ ਬਾਰੇ ਲਿਖਦੇ ਹੁੰਦੇ ਸੀ, ਇਸ ਪਿਰਤ ਨੂੰ ਅੱਗੇ ਲੈ ਕੇ ਗਏ ਨੇ ਗਿੱਲ ਸਾਹਿਬ। ਇਹਨਾਂ ਦੀ ਲਿਖੀ ਹੋਈ ਕਿਤਾਬ ਥੋੜੇ ਦਿਨ ਪਹਿਲਾਂ ਪਾਕਿਸਤਾਨ ਦੇ ਵਿੱਚ ਰਿਲੀਜ਼ ਹੋਈ ਆ। ਬਹੁਤ ਉਸ ਕਿਤਾਬ ਨੂੰ ਹੁਲਾਰਾ ਮਿਲਿਆ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਦੀ ਇੱਕ ਕਿਤਾਬ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਵੀ ਸਨਮਾਨ ਮਿਲਿਆ। ਵੱਖ-ਵੱਖ ਅਖਬਾਰਾਂ ਵਿੱਚ, ਵੱਖ-ਵੱਖ ਚੈਨਲਾਂ ਤੇ ਇਹਨਾਂ ਨੂੰ ਅਸੀਂ ਖੇਡਾਂ ਦੇ ਨਾਲ ਪਿਆਰ ਨੂੰ ਇਹਨਾਂ ਦੇ ਨੂੰ ਵੇਖਦੇ ਹਾਂ। ਨਵਦੀਪ ਸਿੰਘ ਗਿੱਲ, ਖੇਡ ਲੇਖਕ, ਬਹੁਤ ਬਹੁਤ ਮੁਬਾਰਕਾਂ। ਸੋ ਇਹਨਾਂ ਨੂੰ ਸਰਦਾਰ ਅਮਰਜੀਤ ਸਿੰਘ ਗਰੇਵਾਲ ਖੇਡ ਪ੍ਰਮੋਟਰ ਅਵਾਰਡ ਦਿੱਤਾ ਗਿਆ। ਮਹਿੰਦਰ ਸਿੰਘ ਗਿੱਲ ਜੀ, ਇਹਨਾਂ ਨੂੰ ਵੀ ਵਿਸ਼ੇਸ਼ ਸਨਮਾਨ ਦਿੱਤਾ ਜਾ ਰਿਹਾ। ਉਲੰਪੀਅਨ ਮਹਿੰਦਰ ਸਿੰਘ ਗਿੱਲ, ਅਰਜਨਾ ਅਵਾਰਡੀ, ਬਹੁਤ ਬਹੁਤ ਮੁਬਾਰਕਾਂ ਸਰ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਕਿ ਉਲੰਪੀਅਨ ਅਜੀਤ ਸਿੰਘ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਲਈ ਅੰਤਰਰਾਸ਼ਟਰੀ ਪੱਧਰ ਤੱਕ ਪੰਜਾਬ ਦਾ ਨਾਂ ਚਮਕਾਉਣ ਵਾਲੀਆਂ ਇਹ ਸ਼ਖਸੀਅਤਾਂ, ਜਿਨ੍ਹਾਂ ਨੂੰ ਅੱਜ ਸਾਡੇ ਮਾਨਯੋਗ ਕੈਬਨਿਟ ਮੰਤਰੀ ਜੀ ਉਹਨਾਂ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਵਿਸ਼ੇਸ਼ ਸਨਮਾਨ ਦੇ ਕੇ, ਗਗਨ ਅਜੀਤ ਸਿੰਘ ਸਾਡਾ ਉਹ ਮਹਾਨ ਖਿਡਾਰੀ, ਉਹਨਾਂ ਦੇ ਫਾਦਰ ਸਾਹਿਬ ਸਤਿਕਾਰਯੋਗ, ਜਿਨ੍ਹਾਂ ਦਾ ਅੱਜ ਵਿਸ਼ੇਸ਼ ਸਨਮਾਨ ਹੋਇਆ। ਸੋ ਸਾਡੀਆਂ ਇਹ ਸਾਰੀਆਂ ਹੀ ਸ਼ਖਸੀਅਤਾਂ
ਵੱਡਾ ਸਨਮਾਨ ਫਾਈਨਲ ਹਾਂ ਦੇਖ ਸਕਦੇ ਹੋ।
ਸਾਡੇ ਲਈ ਬੜੀ ਹੀ ਇਹ ਖੁਸ਼ੀ ਦੇ ਪਲ ਨੇ। ਸਾਡੀਆਂ ਉਹ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਸਾਡੇ ਪੰਜਾਬ ਦਾ ਨਾਂ ਚਮਕਾਇਆ, ਸਾਡੇ ਇੰਡੀਆ ਦਾ ਨਾਂ ਚਮਕਾਇਆ, ਅੱਜ ਉਹਨਾਂ ਨੂੰ ਸੈਂਤੀਵੇਂ
ਅਜੀਤ ਸਿੰਘ ਸਿਟਿੰਗ ਦੇ ਤੇ ਸਟੈਂਡਿੰਗ ਦੇ ਵਿੱਚ ਦੇਖ ਸਕਦੇ ਹੋ
ਇਸ ਖੇਡ ਮੇਲੇ ਦੇ ਵਿੱਚ ਸਨਮਾਨ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਜ਼ਿੰਦਗੀ ਦੀ।
ਦੀਪਿੰਦਰ ਸਿੰਘ ਡਿੰਪੀ, ਹਰਕਮਲ ਸਿੰਘ ਮੇਘੋਵਾਲ, ਪਿੱਛੇ ਅਜੀਤ ਸਿੰਘ ਲਾਦੀਆਂ, ਮੰਤਰੀ ਪੰਜਾਬ ਸਰਕਾਰ ਗੁਰਮੀਤ ਸਿੰਘ ਖੁੱਡੀਆਂ, ਨਾਲ ਜਗਪਾਲ ਸਿੰਘ ਰੂਬੀ, ਨਾਲ ਜਗਰੂਪ ਸਿੰਘ ਜਰਖੜ, ਨਾਲ ਸੰਦੀਪ ਜਰਖੜ, ਨਾਲ ਅਨੂ ਸ਼ਰਮਾ ਤੇ ਨਾਲ ਰਜਿੰਦਰ ਸਿੰਘ ਫਿਜ਼ੀਕਲ ਐਜੂਕੇਸ਼ਨ।
ਜਰਖੜ ਖੇਡਾਂ ਦੀ ਸਰਦਾਰੀ ਦੇਖਣ ਆਈ ਦੁਨੀਆ ਸਾਰੀ। ਇਸ ਗੱਲ ਦੇ ਲਈ ਜਗਰੂਪ ਸਿੰਘ ਜਰਖੜ ਜੀ ਉਹਨਾਂ ਨੂੰ ਵਧਾਈ ਦੇਣੀ ਬਣਦੀ ਹੈ, ਜਿਨ੍ਹਾਂ ਨੇ ਇੰਨੀ ਵੱਡੀ ਟੀਮ ਜੋੜੀ, ਜਿਨ੍ਹਾਂ ਦੇ ਅੰਦਰ ਖੇਡ ਭਾਵਨਾ ਨੇ ਇੱਥੋਂ ਤੱਕ ਇਸ ਮੇਲੇ ਨੂੰ ਪਹੁੰਚਾਇਆ। ਲਗਾਤਾਰ ਸੈਂਤੀ ਸਾਲ ਇਸ ਤਰ੍ਹਾਂ ਇਸ ਜਲੌ ਦੇ ਨਾਲ ਖੇਡਾਂ ਨੂੰ ਲੈ ਕੇ ਜਾਣਾ ਇੱਕ ਬਹੁਤ ਵੱਡੀ ਪ੍ਰਾਪਤੀ ਆ। ਸੋ ਜ਼ੋਰਦਾਰ ਤਾੜੀਆਂ ਪਿਆਰੇ ਦਰਸ਼ਕੋ ਤੁਹਾਡੇ ਵੱਲੋਂ ਸਾਡੀਆਂ ਇਹ ਸਾਰੀਆਂ ਹੀ ਸ਼ਖਸੀਅਤਾਂ ਲਈ, ਜਿਨ੍ਹਾਂ ਨੇ ਅੱਜ ਦੇ ਖੇਡ ਮੇਲੇ ਨੂੰ ਚਾਰ ਚੰਨ ਲਾਏ ਨੇ, ਜਿਨ੍ਹਾਂ ਤੋਂ ਪ੍ਰੇਰਣਾ ਲੈਂਦੇ ਨੇ ਸਾਡੇ ਨੌਜਵਾਨ, ਸਾਡੇ ਬੱਚੇ, ਕਿਉਂਕਿ ਖੇਡਾਂ ਦੇ ਨਾਲ ਜੋੜਨਾ ਅੱਜ ਦੇ ਸਮੇਂ ਸਭ ਤੋਂ ਵੱਡੀ ਲੋੜ ਆ, ਸਭ ਤੋਂ ਵੱਡੀ ਚੁਣੌਤੀ ਆ ਸਾਡੇ ਬੱਚਿਆਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਲੈ ਕੇ ਆਉਣਾ।
ਦੇਖ ਪਾ ਰਹੇ ਹੋ ਅਨੂ ਸ਼ਰਮਾ, ਸੰਦੀਪ ਜਰਖੜ ਸੰਪਰਕ, ਜਗਰੂਪ ਜਰਖੜ, ਡਿੰਪਰਪਾਲ ਸਿੰਘ ਸਿੱਧੂ ਰੂਬੀ, ਗੁਰਮੀਤ ਸਿੰਘ ਖੁੱਡੀਆਂ, ਅਜੀਤ ਸਿੰਘ ਲਾਦੀਆਂ, ਹਰਕਮਲ ਸਿੰਘ ਮੇਘੋਵਾਲ, ਦੀਪਿੰਦਰ ਸਿੰਘ ਡਿੰਪੀ, ਮੇਘੋਵਾਲ ਤੇ ਟਿੱਟੂ ਵਾਲਾ ਸਟੈਂਡਿੰਗ ਦੇ ਵਿੱਚ। ਤੇ ਸਿਟਿੰਗ ਵਿੱਚ ਉਹ ਸੱਜਣ ਜਿਨ੍ਹਾਂ ਦਾ ਖਾਸ ਤੌਰ ਤੇ ਸੁਸਾਇਟੀ ਨੂੰ, ਸਮਾਜ ਨੂੰ ਯੋਗਦਾਨ ਨੂੰ ਲੈ ਕੇ ਵਿਸ਼ੇਸ਼ ਸਨਮਾਨ ਦਿੱਤਾ ਗਿਆ।
ਸੋ ਜਰਖੜ ਦੀ ਧਰਤੀ ਭਾਗਾਂ ਵਾਲੀ ਧਰਤੀ ਆ, ਜਿਹਨੇ ਸਾਡੇ ਨੌਜਵਾਨਾਂ ਦੇ ਵਿੱਚ ਨਵੀਂ ਚਿਣਗ ਲਾਈ ਆ, ਨਵੀਂ ਇੱਕ ਊਰਜਾ ਜਗਾਈ ਆ, ਕਿਉਂਕਿ ਉਹ ਬੱਚੇ ਜਿਨ੍ਹਾਂ ਦੇ ਹੱਥਾਂ ਵਿੱਚ ਜਦੋਂ ਹਾਕੀ ਫੜੀ ਹੁੰਦੀ ਆ, ਜਦੋਂ ਕਬੱਡੀ ਪਾਉਂਦੇ ਨੇ, ਜਦੋਂ ਫੁੱਟਬਾਲ ਖੇਡਦੇ ਨੇ, ਜਦੋਂ ਵਾਲੀਬਾਲ ਖੇਡਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਨਵੇਂ ਸੁਪਨੇ ਸਿਰਜੇ ਜਾਂਦੇ ਨੇ।
ਸਿਟਿੰਗ ਦੇ ਵਿੱਚ ਓਲੰਪੀਅਨ ਅਜੀਤ ਸਿੰਘ, ਨਵਦੀਪ ਸਿੰਘ ਗਿੱਲ, ਓਲੰਪੀਅਨ ਬਲਵਿੰਦਰ ਸਿੰਘ ਸ਼ਮੀ, ਸ਼੍ਰੀਮਤੀ ਰਵਿੰਦਰ ਕੌਰ, ਜਸਵੰਤ ਸੰਦੀਲਾ, ਤਾਰਾ ਸਿੰਘ ਘਣਘਸ ਤੇ ਓਲੰਪੀਅਨ ਮਹਿੰਦਰ ਸਿੰਘ ਗਿੱਲ। ਸੋ ਨੁੱਕਰ ਨੁੱਕਰ ਤੇ ਹੁਣ ਮਿਸਿਸ ਸ਼ਮੀ ਜੀ, ਹਾਂ, ਬਲਵਿੰਦਰ ਸਿੰਘ ਸ਼ਮੀ ਦੇ ਧਰਮ ਪਤਨੀ ਨੁੱਕਰ ਨੁੱਕਰ ਤੇ ਦੇਖ ਸਕਦੇ ਹੋ।
ਸੋ ਉਹ ਬੱਚੇ, ਉਹ ਖਿਡਾਰੀ ਜਦੋਂ ਰੰਗ ਬਰੰਗੀਆਂ ਜਰਸੀਆਂ ਦੇ ਵਿੱਚ, ਰੰਗ ਬਰੰਗੀਆਂ ਵਰਦੀਆਂ ਦੇ ਵਿੱਚ ਆ ਕੇ ਖੇਡ ਦੇ ਮੈਦਾਨ ਦੇ ਵਿੱਚ ਆਪਣੀ ਖੇਡ ਦਾ ਜੌਹਰ ਦਿਖਾਉਂਦੇ ਨੇ, ਖੇਡ ਦਾ ਲੋਹਾ ਮਨਵਾਉਂਦੇ ਨੇ, ਉਹਨਾਂ ਦੇ ਜ਼ਿੰਦਗੀ ਦੇ ਵਿੱਚ, ਉਹਨਾਂ ਦੇ ਜੀਵਨ ਦੇ ਵਿੱਚ ਇੱਕ ਬਹੁਤ ਵੱਡੀ ਤਬਦੀਲੀ ਆਉਂਦੀ ਆ।
ਓਲੰਪੀਅਨ ਅਜੀਤ ਸਿੰਘ ਜੀ ਨਾਲ ਬੈਠੇ ਨੇ, ਧਰਮ ਪਤਨੀ ਨੇ ਬਲਵਿੰਦਰ ਸਿੰਘ ਸ਼ਮੀ ਜੀ ਦੇ, ਆਪ ਵੀ ਇੰਟਰਨੈਸ਼ਨਲ ਖਿਡਾਰੀ ਰਹੇ ਹੈ ਸ਼ਮੀ ਜੀ। ਹਸਬੈਂਡ ਵਾਈਫ, ਪਤੀ ਪਤਨੀ ਦੋਨਾਂ ਦਾ ਵੱਡਾ ਯੋਗਦਾਨ ਹਾਕੀ ਦੇ ਲਈ, ਪੰਜਾਬ ਦੇ ਲਈ, ਦੇਸ਼ ਭਰ ਦੇ ਲਈ।
ਸੋ ਇਸ ਗੱਲ ਦੇ ਲਈ ਵਧਾਈ ਦੇ ਹੱਕਦਾਰ ਸਾਡੇ ਸਾਰੇ ਹੀ ਅੱਜ ਦੇ ਉਹ ਪਿਆਰੇ ਪਿਆਰੇ।